ਕਿ ਤੁਹਾਡੀਆਂ ਰੋਜ ਦੀਆਂ ਰੇਲ ਰੋਕੋ ਸੜਕ ਰੋਕੋ ਪਾਈਪ ਰੋਕੋ ਆ ਆ ਰੋਕੋ ਹੋਰ ਰੋਕੋ ਕਰਕੇ ਨੁਕਸਾਨ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ ਪੰਜਾਬ ਵੈਸੇ ਵੀ ਧਰਨਿਆਂ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ ਜੀ ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਸ਼ੀ ਨਹੀਂ ਲੈ ਸਕਦਾ ਸਭ ਕਹਿੰਦੇ ਡਿਟੇਨ ਕੀਤਾ ਜਾ ਰਿਹਾ ਹੈ ਕਿੰਨਾ ਕਰਾਂਗੇ ਜੀ ਕਰਾਂਗੇ ਪਰ ਪੰਜਾਬ ਚੱਲੂਗਾ ਸੀਐਮ ਸਾਹਿਬ ਅਸਲ ਚਾਹਤ ਨਹੀਂ ਹੋਈ ਸੀ ਸਾਡੇ 3 ਕਰੋੜ ਬੰਦੇ ਦਾ ਕਸਟੋਰੀਆ ਨਾ ਮੈਂ ਜੀ ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ ਹੈ ਮੈਂ ਕਿਹਾ ਜੀ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ ਜੀ ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਾਦੇ ਵਾਸਤੇ ਬਿਠਾਇਆ ਇੱਥੇ ਜੀ ਮੇਰੇ ਨਾਲੇ ਮੰਗਾ ਤਾਂ ਮੇਰੇ ਨਾਲ ਸੰਬੰਧ ਤੇ ਹੈ ਨਹੀਂ ਸਾਰੀਆਂ ਸੈਂਟਰ ਨਾਲ ਨਹੀਂ ਮੋਰਚਾ ਜਾਰੀ ਰਹੂਗਾ ਪਰ ਤੁਹਾਡੇ ਨਾਲ ਗੱਲ ਕਰ ਲਾਂਗੇ 2.5 ਘੰਟੇ 3 ਘੰਟੇ 4 ਘੰਟੇ ਹਨ ਇਹ ਕੋ ਗੱਲ ਹੈ ਇਹ ਕੋ ਬੰਦੀਆਂ ਦੀ ਗੱਲ ਹੈ ਸਰਕਾਰ ਨੂੰ ਬਦਨਾਮ ਬਦਨਾਮ ਕਰ ਰਹੇ ਹੈ ਜੀ ਇਹ ਕੋ ਗੱਲ ਹੈ ਮੈਂ ਉੱਠ ਕੇ ਆਇਆ ਜੀ ਜੀ ਹਾਂ ਜੀ ਮੈਂ ਇਹ ਕਹਿ ਕੇ ਆਇਆ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਆ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ ਉਹ ਕਹਿੰਦੇ ਜੇ ਜੇ ਅਸੀਂ ਮੋਰਚ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ ਜੀ ਮੈਂ ਕਿਹਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ ਮੈਂ ਉਹ ਤੋਂ ਪਹਿਲਾਂ ਬਿਨਾ ਮੋਰਚਾ ਤੋਂ ਵੀ ਤੁਹਾਨੂੰ ਮਿਲਦਾ ਰਿਆ ਮੈਂ ਤੁਹਾਡਾ ਮਿੱਤਰ ਕੀੜਾ ਮੈਂ ਆਪ ਕਿਸਾਨੀ ਨੂੰ ਸਬੰਧ ਰੱਖਦਾ ਤੁਹਾਡੇ ਤੋਂ ਸ਼ਹਿਰ ਘੱਟ ਖੇਤ ਗਏ ਹੋਣੇ ਮੈਂ ਜਿਆਦਾ ਖੇਤ ਜਾਨਾ ਠੀਕ ਹੈ ਨਾ ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਨਸਲ ਹੈ ਤੇ ਮੋਰਚਾ ਲਾ ਲਓ ਦੇਖੋ ਅੱਜ ਉਹ ਮੈਂ ਡੇਗੂਗਾ ਰੈਵਨਿਊ ਰੈਵਨਿਊ ਅਧਿਕਾਰੀ ਇਸ ਤਰ੍ਹਾਂ ਤੇ ਤਹਿਸੀਲਦਾਰ ਕਹਿੰਦੇ ਜਿਹੜੇ ਤਹਿਸੀਲਦਾਰ ਅੱਜ ਉਹ ਕਹਿੰਦੇ ਜੀ ਅਸੀਂ ਸਮੂਹਿਕ ਛੁੱਟੀ ਲੈ ਰਹੇ ਹਾਂ ਅਸੀਂ ਸ਼ੁੱਕਰਵਾਰ ਤੱਕ ਕੋਈ ਰਿਸਟਰੀ ਨਹੀਂ ਕਰਾਂਗੇ ਅਸੀਂ ਦੋ ਤਿੰਨ ਦਿਨਾਂ ਤੋਂ ਸਾਡੇ ਅਨਰਾਗ ਵਰਮਾ ਜੀ ਸਾਡੇ ਅਫੀਸਰ ਸਾਹਿਬਾਨ ਉਹਨਾਂ ਨਾਲ ਗੱਲਬਾਤ ਸੀ ਕਿ ਕਾਰਨ ਕੀ ਹੈ ਉਹ ਕਹਿੰਦੇ ਜੀ ਸਾਡੇ ਦੋ ਤਿੰਨ ਕੁਲੀਗ ਸਾਡੇ ਦੋ ਤਿੰਨ ਸਾਥੀ ਵਿਜੀਲੈਂਸ ਨੇ ਕਰਪਸ਼ਨ ਚ ਫੜ ਲੇ ਉਹਨਾਂ ਨੂੰ ਕਲੀਅਰ ਕਰੋ ਠੀਕ ਹੈ ਤੇ ਫਿਰ ਅਸੀਂ ਕੰਮ ਕਰਾਂਗੇ ਮਤਲਬ ਸਿੱਧੀ ਜੀ ਸਿੱਧਾ ਜਿਹਾ ਕਹਿ ਰਹੇ ਨੇ ਕਿ ਸਾਨੂੰ ਕਰਪਸ਼ਨ ਦਾ ਲਾਇਸੈਂਸ ਦੇ ਦਿਓ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਰਪਸ਼ਨ ਜ਼ੀਰੋ ਟੋਲਰੈਂਸ ਹੈ ਜੇ ਉਹ ਸਮੂਹਿਕ ਛੁੱਟੀ ਲੈ ਕੇ ਯਾਨੀ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨੈਬ ਜ਼ਿਲਦਾਰਾਂ ਨੂੰ ਕਾਨੂੰਗੋਜ਼ ਨੂੰ ਈਵਨ ਜੇ ਉਹ ਤੋਂ ਵੀ ਛੋਟਾ ਕੋਈ ਅਫਸਰ ਹੈ ਉਹਨੂੰ ਵੀ ਅਸੀਂ ਰੀਸਟ੍ਰੀ ਕਰਨ ਦਾ ਅਧਿਕਾਰ ਦਿੱਤਾ ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ ਹੈਡਮਾਸਟਰ ਨੂੰ ਵੀ ਦੇ ਦਾਂਗੇ ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ ਜਾਓ ਉਹ ਗੱਲ-ਗੱਲ ਤੇ ਰੋਜ਼ ਕਹਿੰਦੇ ਨੇ ਸਾਡਾ ਆ ਬੰਦਾ ਕੋਈ ਜਹਿਜ ਮੰਗ ਹੋਵੇ ਮੈਂ ਮੰਨ ਲਾ ਸਾਡੇ ਬੰਦੇ ਜੀ ਪੈਸੇ ਲੈਣਦੇ ਫੜੇਗੇ ਰੰਗੇ ਅੱਥੀ ਬਸ ਜੀ ਇਹਨਾਂ ਤੇ ਕਾਰਵਾਈ ਨਾ ਕਰੋ ਜੀ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿ ਨਾ ਜ਼ਿੰਦਗੀ 'ਚ ਕਦੇ ਮੈਂ ਪੈਸਾ ਖਾਦਾ ਹੈ ਜੀ ਨਾ ਮੇਰੇ ਤੇ ਕੋਈ ਇਲਜ਼ਾਮ ਹੈ ਜੀ ਤੇ ਨਾ ਹੀ ਮੈਂ ਖਾਣ ਦੇਣਾ ਕਿਸੇ ਨੂੰ ਤੇ ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ ਅਸੀਂ ਉਹ ਰੱਖ ਲਾਂਗੇ ਕੋਈ ਅਸੀਂ ਗੱਲ ਕਰੇਦਾ ਕੋਈ ਜਿੰਦਾਬਾਦ ਜਿੰਨਾ ਦੁਖੀ ਇਹਨਾਂ ਨੇ ਕੀਤੇ ਹੋਏ ਨੇ ਲੋਕ ਇਹ ਲੋਕਾਂ ਦੇ ਦਿਲ ਦੀ ਜਾਨ ਨਾਲ ਹੀ ਆ ਜਿੰਨਾ ਦੁਖੀ ਕੀਤੇ ਇਹਨਾਂ ਨੇ ਅੱਜ ਹੈ ਨਹੀਂ ਜੀ ਅੱਜ ਬੁੱਧਵਾਰ ਨੂੰ ਆਇਓ ਅੱਜ ਵੀਰਵਾਰ ਨੂੰ ਆਇਓ ਐਨੇ ਪੈਸੇ ਲੱਗਣਗੇ ਪੈਸੇ ਇੱਥੇ ਦੇ ਜਾ ਰਿਸਟਰੀ ਉੱਥੇ ਕਰਾ ਲਾ ਪੈਸੇ ਉੱਧਰ ਦੇ ਜਾ ਸਾਰਾ ਪਤਾ ਜੀ ਮੈਂ ਮੈਂ ਪਿੰਡਾਂ ਜੂ ਨਿਕਲਿਆ ਹੋਇਆ ਇਸ ਕਰਕੇ ਕੋਈ ਉਹਨਾਂ ਤੇ ਨਰਮਾਈ ਨਹੀਂ ਵਰਤੀ ਜਾਊਗੀ ਹੁਣ ਉਹ ਜੇ ਉਹ ਜੇ ਉਹ ਬਿਲਕੁਲ ਆਪਣੇ ਜਗਤ ਦੇ ਸਹੀ ਨੇ ਤਾਂ ਸਮੂਹਿਕ ਛੁੱਟੀ ਵਾਪਸ ਨਾ ਲੈਣ ਕਿਉਂਕਿ ਮੇਰੇ ਕੋਲੇ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਐਪਲੀਕੇਸ਼ਨਾਂ ਪਈਆਂ ਨੇ ਜਿਹੜੇ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ ਲੱਗਣ ਨੂੰ ਤਿਆਰ ਨੇ ਤੇ ਉਹਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ ਅਗਲੀ ਅਗਲੇ ਅਗਲੇ ਅਗਲੀ ਕੈਬਨਿਟ ਦੇ ਵਿੱਚ ਨਵੇਂ ਤਹਿਸੀਲਦਾਰਾਂ ਦੀਆਂ ਤੇ ਨਵੇਂ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਜਿਹੜੀ ਆ ਉਹ ਏਜੰਡਾ ਲੈ ਕੇ ਆਓ ਨਵੇਂ ਬੰਦੇ ਭਰਤੀ ਕਰਾਂਗੇ ਅਸੀਂ ਦੁਖੀ ਆ ਗਏ ਇਹਨਾਂ ਤੋਂ ਯਾਰ ਹੱਦ ਕਰ ਰੱਖੀ ਇਹਨਾਂ ਨੇ ਇਹ ਤਾਂ ਜੇ ਜੇ ਤੁਸੀਂ ਸਰਕਾਰ 'ਚ ਹੋ ਖਾਸ ਤੌਰ ਤੇ ਐਸੀ ਜੇ ਐਸਮਾ ਲਾਤਾ ਤਾਂ ਤੁਸੀਂ ਤੁਸੀਂ ਹੜਤਾਲ ਕਰ ਹੀ ਨਹੀਂ ਸਕਦੇ ਪਰ ਨਹੀਂ ਜੀ ਸਮੂਹਿਕ ਛੁੱਟੀ ਫਲਾਨਾ ਉਹ ਹੋਰ ਤਰੀਕੇ ਲੱਭ ਲੈਂਦੇ ਉਹਨਾਂ ਨੂੰ ਛੁੱਟੀ ਮੁਬਾਰਕ ਹੈ ਜੀ ਹੁਣ ਛੁੱਟੀ ਤੋਂ ਬਾਅਦ ਜਦੋਂ ਆਉਣਗੇ ਉਹ ਤੋਂ ਬਾਅਦ ਉਹਨਾਂ ਨੇ ਕਿੱਥੇ ਜੁਆਇਨ ਕਰਨਾ ਹੈ ਕੋਈ ਐਗਰੀਕਲਚਰ ਮਾਈ ਉਫੜਾ ਲੈਣਾ ਹੈ ਠੀਕ ਤੇ ਕਦੋਂ ਜੁਆਇਨ ਕਰਨਾ ਹੈ ਜੀ ਜਾਂ ਜੁਆਇਨ ਨਹੀਂ ਕਰਨਾ ਜੀ ਇਹ ਲੋਕ ਦੱਸਣਗੇ ਜੀ ਮੈਂ ਜਿਹੜਾ ਆਰਡਰ ਕਿਤੇ ਹੁਣ ਤੁਸੀਂ ਵੀ ਸਬ ਰਜਿਸਟਰ ਰਜਿਸਟਰ ਦਾ ਕੰਮ ਸੰਭਲਣਗੇ ਨਾਇਬ ਤਸੀਲ ਦਾ ਚਲੀ ਜਾਂਦਾ ਕੰਮ ਜੀ ਤੁਸੀਂ ਐ ਕਰੋ ਤੁਸੀਂ ਕੈਮਰੇ ਲੈ ਕੇ ਅੰਦਰ ਜਾਓ ਕਿਸੇ ਦੀ ਕੋਈ ਰਿਸਟਰੀ ਰੁਕ ਰਹੀ ਕਿਸੇ ਦੀ ਫਰਦ ਨਹੀਂ ਰੁਕ ਰਹੀ ਮੈਂ ਦੋ ਤਿੰਨ ਤਸੀਲਾਂ ਚ ਹੋਰ ਜਾਊਂਗਾ ਜੀ ਠੀਕ ਹੈ ਤੁਸੀਂ ਚਲੋ ਇੱਥੇ ਆਗੇ ਤੁਹਾਨੂੰ ਮੈਂ ਅਪਡੇਟ ਕਰ ਦੇਣਾ ਮੈਂ ਤਸੀਲਾਂ ਜਾਊਂਗਾ ਹੁਣ ਜੀ ਬਿਨਾਂ ਦੱਸੇ ਵੀ ਜਾਊਂਗਾ ਕੋਈ ਕੰਮ ਨਹੀਂ ਰੁਕੂਗਾ ਤਸੀਲ ਭਾਈ ਜੀ ਜ਼ਿੰਦਗੀ 'ਚ ਕਿਸੇ ਬਿਨਾਂ ਕੋਈ ਕੰਮ ਨਹੀਂ ਰੁਕਦਾ ਜੀ ਇਹ ਰੱਬ ਬਣ ਕੇ ਬਹਿ ਗਏ ਇਹ ਰੱਬ ਬਣ ਕੇ ਗੱਲ ਗੱਲ ਤੇ ਗਵਰਨਮੈਂਟ ਨੂੰ ਬਲੈਕਮੈਲ ਕਰਨ ਲੱਗ ਜਾਂਦੇ ਆ ਫੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਂਦੇ ਕ腐ਸ਼ਨ ਕਰਦੇ ਫੜੇ ਗਏ ਤਾਂ ਕਹਿੰਦੇ ਸਾਡੀ ਹੜਤਾਲ ਹੈ ਚਲੋ ਰੋਹ ਹੜਤਾਲ ਤੇ ਮਾਨ ਸਾਹਿਬ ਕਿਸਾਨਾਂ ਦਾ ਇਸ਼ੂ ਹੈ ਕਿਸਾਨਾਂ ਦਾ ਉਹ ਤਾਂ ਇਹ ਲੈਣੇ ਨੇ ਕਿਸਾਨ ਉਹਨਾਂ ਨੇ ਦੇਖੋ ਕਿਸਾਨਾਂ ਨੂੰ ਮੈਂ ਕੱਲ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ ਸੜਕ ਰੋਕੋ ਭਾਈ ਰੋਕ ਕੋ ਆ ਆ ਰੋਕ ਕੋ ਹੋ ਰੋਕ ਕੋ ਕਰਕੇ ਨੁਕਸਾਨ ਹੋ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ ਪੰਜਾਬ ਵੈਸੇ ਵੀ ਧਰਨਿਆਂ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ ਜੀ ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ ਸਾਹਿਬ ਕਹਿੰਦੇ ਕਿ ਟੇਨ ਕੀਤਾ ਜਾ ਰਿਹਾ ਹੈ ਕਿੰਨਾ ਕਰਾਂਗੇ ਜੀ ਕਰਾਂਗੇ ਪਰ ਪੰਜਾਬ ਚੱਲੂਗਾ ਸੀਐਮ ਸਾਹਿਬ ਅਸਲ ਚਾਂਦੀ ਹੋਈ ਸੀ ਸਾਡੇ 3.5 ਕਰੋੜ ਬੰਦੇ ਦਾ ਕਸਟੋਰੀਆ ਨਾ ਮੈਂ ਜੀ ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ ਹੈ ਉਹਨੇ ਬਦਤਮੀਜ਼ੀ ਕੀਤੀ ਸਾਹਿਬ ਕਹਿੰਦੇ ਵੀ ਉੱਧੇ ਚੱਲ ਕੇ ਮੀਟਿੰਗ ਸੀਐਮ ਸਾਹਿਬ ਹੋਇਆ ਕੀ ਸੀ ਅਸਲ ਥੋੜਾ ਬਰੀਫ ਕਰ ਦਿਓ ਅਸਲ ਚੱਲ ਹੋਇਆ ਕੀ ਮੈਂ ਪੁੱਛਿਆ ਵੀ ਪਰਸੋਂ ਵਾਲੇ ਮੋਰਚੇ ਦਾ ਕੀ ਬਣਾ ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕੋ ਬਿਠਾਈ ਰੱਖਿਆ ਕਿੰਨਾ ਨੁਕਸਾਨ ਹੋਇਆ ਹੋਣ ਕਿਉਂਕਿ ਕੱਲ ਜਿਹੜੀਆਂ ਮੰਗਾ ਇੱਕ ਮਿੰਟ ਹੁ ਇਹ ਸਵਾਲ ਨੂੰ ਆਪ ਡੋਕੀ ਜੀ ਬੋਲਦੀ ਹੈ ਤਾਂ ਇਹ ਬੜੀਆ ਪੁਲੀਸ ਕਰ ਜੀ ਸਰ ਜੀ ਮੈਂ ਕਿਹਾ ਜੀ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ ਜੀ ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਦੇ ਵਾਸਤੇ ਬਿਠਾਇਆ ਇੱਥੇ ਜੀ ਮੇਰੇ ਨਾਲੇ ਮੰਗਾ ਤਾਂ ਮੇਰੇ ਨਾਲ ਸੰਬੰਧ ਤੇ ਹੈ ਨਹੀਂ ਸਾਰੀਆਂ ਸੈਂਟਰ ਨਾਲ ਨਹੀਂ ਮੋਰਚਾ ਜਾਰੀ ਰਹੂਗਾ ਪਰ ਤੁਹਾਡੇ ਨਾਲ ਗੱਲ ਕਰ ਲਾਂਗੇ 2.5 ਘੰਟੇ 3 ਘੰਟੇ 4 ਘੰਟੇ ਹੈ ਨਾ ਇਹ ਕੋ ਗੱਲ ਹੈ ਇਹ ਕੋ ਬੰਦਿਆਂ ਦੀ ਗੱਲ ਹੈ ਸਰਕਾਰ ਨੂੰ ਬਦਨਾਮ ਬਦਨਾਮ ਕਰ ਰਹੇ ਹੈਂ ਜੀ ਇਹ ਕੋ ਗੱਲ ਹੈ ਮੈਂ ਪਹਿਲਾਂ ਇਹ ਰੱਖੋ ਮੈਨੂੰ ਬਦਤਮੀਜ਼ੀ ਕੀਤੀ ਸੀ ਮੈਂ ਮੈਂ ਉੱਠ ਕੇ ਚਲੇ ਗਿਆ ਜੀ ਕੱਲ ਮੈਂ ਉੱਠ ਕੇ ਆਇਆ ਜੀ ਜੀ ਹਾਂਜੀ ਮੈਂ ਇਹ ਕਹਿ ਕੇ ਆਇਆ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਆ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ ਉਹ ਕਹਿੰਦੇ ਜੇ ਜੇ ਅਸੀਂ ਮੋਰਚ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ ਜੀ ਮੈਂ ਕਿਹਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ ਮੈਂ ਉਹ ਤੋਂ ਪਹਿਲਾਂ ਬਿਨਾ ਮੋਰਚਾ ਤੇ ਵੀ ਤੁਹਾਨੂੰ ਮਿਲਦਾ ਰਿਆ ਮੈਂ ਤੁਹਾਡਾ ਮਿੱਤਰ ਕੀੜਾ ਹਾਂ ਮੈਂ ਆਪ ਕਿਸਾਨੀ ਨੂੰ ਸੰਬੰਧ ਰੱਖਦਾ ਤੁਹਾਡੇ ਤੋਂ ਸ਼ਹਿਰ ਘੱਟ ਖੇਤ ਗਏ ਹੋਣੇ ਮੈਂ ਜਿਆਦਾ ਖੇਤ ਜਾਨਾ ਠੀਕ ਹੈ ਨਾ ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਂਸਲ ਹੈ ਤੇ ਮੋਰਚਾ ਲਾ ਲਓ ਸਰ ਜਿਹੜੀ